ਸੜਕਾਂ ਤੇ ਲੋਹੇ ਦੀਆਂ ਤਿੱਖੀਆਂ ਪੱਤੀਆਂ ਸੁੱਟ ਕੇ ਟਰੱਕ ਦਾ ਟਾਇਰ ਪੈਂਚਰ ਕਰਕੇ ਤਿੰਨ ਹਥਿਆਰਬੰਦ ਨੌਜਵਾਨ, ਜਿਨ੍ਹਾਂ ਨੇ ਟਰੱਕ ਚਾਲਕ ਤੇ ਉਸਦੇ ਸਾਥੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਦਰਅਸਲ ਇਹ ਸਭ ਕੁਝ ਲੁੱਟ ਖੋਹ ਦੀ ਨੀਅਤ ਦੇ ਨਾਲ ਕੀਤਾ ਗਿਆ ਹੈ। ਤਾਂ ਹਮਲੇ ਦੇ ਵਿੱਚ ਡਰਾਈਵਰ ਦਾ ਸਾਥੀ ਗੰਭੀਰ ਜ਼ਖਮੀ ਹੁੰਦਾ। ਚਾਲਕ ਸੁਖਪ੍ਰੀਤ ਦੇ ਮੁਤਾਬਕ ਮੋਟਰਸਾਈਕਲ ਤੇ ਆਏ ਤਿੰਨ ਹਮਲਾਵਰ, ਜਿਨ੍ਹਾਂ ਵੱਲੋਂ ਉਸ ਦੀ ਜੇਬ ਦੇ ਵਿੱਚ ਪਏ 9000 ਰੁਪਏ ਤੇ ਗੱਡੀ ਦੇ ਵਿੱਚ ਰੱਖਿਆ ਉਸ ਦਾ ਤੇ ਉਸ ਦੇ ਸਾਥੀ ਦਾ ਪਰਸ ਖੋਹ ਲਿਆ ਗਿਆ। ਡਰਾਈਵਰ ਦਾ ਇਹ ਕਹਿਣਾ ਹੈ ਕਿ ਉਹ ਪਠਾਨਕੋਟ ਤੋਂ ਬਰਨਾਲੇ ਵੱਲ ਜਾ ਰਹੇ ਸਨ। ਜਦ ਮੁਕੇਰੀਆਂ ਬਾਈਪਾਸ ਦੇ ਨੇੜੇ ਪਹੁੰਚਦੇ ਨੇ ਤਾਂ ਉਸਦੇ ਟਰੱਕ ਦਾ ਅਗਲਾ ਟਾਇਰ ਪੰਚਰ ਹੋ ਗਿਆ। ਜਦੋਂ ਉਤਰ ਕੇ ਵੇਖਿਆ ਤਾਂ ਟਾਇਰ ਦੇ ਵਿੱਚ ਲੋਹੇ ਦੀ ਪੱਤੀ ਖੁੱਭੀ ਹੋਈ ਸੀ। ਉਹ ਚੈੱਕ ਕਰ ਰਹੇ ਸਨ ਕਿ ਪਿੱਛੋਂ ਮੋਟਰਸਾਈਕਲ ਤੇ ਆਏ ਤਿੰਨ ਹਥਿਆਰਬੰਦ ਨੌਜਵਾਨ, ਜਿਨ੍ਹਾਂ ਨੇ ਉਸਦੇ ਤੇ ਉਸਦੇ ਸਾਥੀ ਤੇ ਹਮਲਾ ਕਰ ਦਿੱਤਾ ਹੈ ਤੇ 9000 ਦੀ ਨਕਦੀ ਤੇ ਗੱਡੀ 'ਚ ਪਏ ਦੋਵਾਂ ਦੇ ਮੋਬਾਈਲ ਤੇ ਫੋਨ ਚੁੱਕ ਕੇ ਫਰਾਰ ਹੋ ਗਏ ਨੇ। ਹਾਲਾਂਕਿ ਉਸਨੇ ਆਪਣੇ ਸਾਥੀ ਨੂੰ ਹਸਪਤਾਲ ਦਾਖਲ ਕਰਵਾਇਆ ਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ। ਮੈਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਦੀਪਗੜ੍ਹ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਹੈਗੀ ਤੇ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮਤਲਬ ਮੁਕੇਰੀਆਂ ਵਾਲੇ ਪੁਲ ਕੋਲ ਉਹਨਾਂ ਨੇ ਸਾਡੇ ਬੰਦਿਆਂ ਨੇ ਕੋਲ ਨੇ ਟਾਇਰਾਂ ਮੂਹਰੇ ਕੌਕ ਸਿੱਟਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ। ਮਤਲਬ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੁਛ ਸਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ। ਮਤਲਬ ਜਦੋਂ ਅਸੀਂ ਰੁਕ ਕੇ ਦੇਖਿਆ ਵੀ ਸਾਡਾ ਟਾਇਰ ਖਰਾਬ ਹੋ ਗਿਆ, ਉਹ ਮਗਰ ਹੀ ਆ ਗਏ ਸਾਡੇ ਬੰਦੇ, ਤਿੰਨ ਬੰਦੇ ਸੀਗੇ ਤੇ ਮੋਟਰਾਂ ਤੇ ਸੀਗੇ ਉਹ, ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ ਤੇ ਕਿਰਪਾਨਾਂ ਵਗੈਰਾ ਸੀ, ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ। ਮੈਂ ਮਤਲਬ ਭੱਜ ਕੇ ਗੱਡੀ ਵਿੱਚ ਵੜ ਗਿਆ ਤੇ ਜਦੋਂ ਮੈਂ ਆਪਦੇ ਨਾਲ ਦੇ ਬੰਦੇ ਦੀਆਂ ਆਵਾਜ਼ਾਂ ਸੁਣੀਆਂ ਵੀ ਉਹਦੇ ਕਾਫੀ ਸੱਟਾਂ ਲੱਗ ਗਈਆਂ। ਮੈਂ ਜਦੋਂ ਬਾਹਰ ਨਿਕਲਿਆ ਤੇ ਉਹਨੇ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੀ ਹੈਗਾ ਕੱਢ ਦੇ ਆਪਦੇ ਕੋਲੋਂ ਵੀ ਤੈਨੂੰ ਛੱਡ ਦਿਆਂਗੇ। ਮੇਰੇ ਕੋਲ ਕੈਸ਼ ਸੀਗਾ 8-9 ਹਜ਼ਾਰ ਰੁਪਏ ਵਾਂਗੂ ਤੇ ਉਹ ਲੈ ਗਏ ਤੇ ਫੋਨ ਮੇਰਾ ਗੱਡੀ 'ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੀ ਆ ਗੱਡੀ ਦੀ ਤਲਾਸ਼ੀ ਲਈ ਸਾਰੀ। ਮਤਲਬ ਮੇਰੇ ਨਾਲ ਦੇ ਬੰਦੇ ਦਾ ਵੀ ਪਰਸ ਸੀਗਾ ਤੇ ਸਿਰ 'ਚ ਮਤਲਬ ਆਹ ਕਿਰਪਾਨ ਮਾਰੀ ਹੈ ਜੀ, ਟਾਂਕੇ ਲੱਗੇ ਆ, ਕਾਫੀ ਸੱਟ ਆ ਸਿਰ 'ਚ ਤਾਂ ਜੀ।
ਮੁੰਡੇ ਦੇ ਕਿੰਨੇ? ਕਿੰਨੇ?
ਤਿੰਨ ਮੁੰਡੇ ਸੀਗੇ ਜੀ।
ਉਹਨਾਂ ਕੋਲ ਕੀ ਕੀ ਹਥਿਆਰ ਸੀ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਮਤਲਬ ਦਾਅ ਸੀ ਤੇ ਇੱਕ ਕਿਰਚ ਸੀ ਏਡੀ ਕੁ, ਮਤਲਬ ਚਾਕੂ ਟਾਈਪ ਸੀ। ਮੋਨੇ ਸੀਗੇ ਜੀ। ਇੱਥੇ ਅਸੀਂ ਮਤਲਬ ਆ ਚੌਂਕ 'ਚ ਸੀਗੇ ਜੀ, ਚੌਂਕੀ 'ਚ ਆਏ ਸੀਗੇ, ਉਹ ਨਾਕਾ ਲੱਗਿਆ ਹੋਇਆ ਸੀਗਾ। ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ, ਵੀ ਅੱਗੇ ਤੁਸੀਂ ਹਸਪੀਟਲ ਚੈੱਕ ਕਰ ਹੀ ਲੈ ਜਾਓ। ਮੈਂ ਹਸਪੀਟਲ ਚ ਲੈ ਕੇ ਆਇਆ, ਉੱਥੇ ਪ੍ਰਾਈਵੇਟ ਸੀਗਾ। ਉਹ ਕਹਿੰਦੇ ਅੱਗੇ ਸਿਵਲ ਪਤਾ ਹੀ ਅੱਗੇ ਫਿਰ ਸਿਵਲ ਹਸਪੀਟਲ ਚ ਆ ਗਏ ਇਸ ਤੋਂ ਬਾਅਦ ਅਸੀਂ ਤੇ ਸਿਵਲ ਹਸਪੀਟਲ ਚ ਉਹਨਾਂ ਨੇ ਮਤਲਬ ਕੇਰਾ ਟਾਂਕੇ ਲਾਤੇ, ਮਤਲਬ ਪੱਟੀਆਂ ਵਗੈਰਾ ਕਰਤੀਆਂ। ਸੱਟ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਹਸਪੀਟਲ ਦਾ ਮਾਹੌਲ ਨਹੀਂ ਠੀਕ ਲੱਗਿਆ ਜੀ, ਅਸੀਂ ਬਰਨਾਲੇ ਭੇਜਤਾ ਸੀਗਾ, ਮਤਲਬ ਆ ਗਏ ਸੀਗੇ ਲੈਣ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਕੋਈ ਅਸੀਂ ਤਾਂ ਮੰਗ ਕਰਦੇ ਹਾਂ, ਸਾਨੂੰ ਮਤਲਬ ਬਣਦੀ ਕਾਰਵਾਈ ਕਰੀ ਜਾਵੇ ਉਹਨਾਂ ਤੇ ਹੀ, ਬੰਦਿਆਂ ਤੇ ਪਤਾ ਕਰਕੇ। ਪਲੇਟ ਮਤਲਬ ਆਏ ਸੀਗੇ, ਹਸਪੀਟਲ ਚ ਆਏ ਸੀਗੇ, ਮਤਲਬ ਉਹ ਲਿਖ ਕੇ ਲੈ ਕੇ ਗਏ ਜੀ ਆ ਕੇ। ਮਤਲਬ ਹੁਣ ਦੁਬਾਰਾ ਵੀ ਜਾਣਾ ਗਾ ਥਾਣੇ 'ਚ।